Trending Phillaur News ਵਿੱਚ ਤੁਹਾਡਾ ਸਵਾਗਤ ਹੈ। ਆਓ ਅੱਜ ਦੀਆਂ ਮੁੱਖ ਖਬਰਾਂ ਤੇ ਇੱਕ ਨਜ਼ਰ ਮਾਰੀਏ।
ਅੱਜ ਮੁੱਖ ਅਫਸਰ ਥਾਣਾ ਫਿਲੌਰ ਅਮਨ ਸੈਣੀ ਜੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਥਾਣਾ ਫਿਲੌਰ ਦੇ ਵਿੱਚ ਦੋਸ਼ੀ ਰਿਤਿਸ਼ ਉਰਫ ਰਾਹੁਲ ਦੇ ਘਰ ਦੀ ਤਲਾਸ਼ੀ ਸਰਚ ਅਭਿਆਨ ਦੌਰਾਨ ਅਸਲਾ ਅਤੇ ਵਿਦੇਸ਼ੀ ਕਰੰਸੀ ਬਰਾਮਦ ਕੀਤੀ ਗਈ ਹੈ। ਸ਼੍ਰੀ ਹਰਵਿੰਦਰ ਸਿੰਘ ਵਿਰਕ ਅਤੇ ਪੀਪੀਐਸ ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਅਟਵਾਲ ਹਾਊਸ ਗੋਲੀਕਾਂਡ ਵਿੱਚ ਸ਼ਾਮਿਲ ਰਿਤਿਸ਼ ਉਰਫ ਰਾਹੁਲ ਪ੍ਰਿਥਵੀ ਚੰਦ ਵਾਸੀ ਲੱਕੜ ਮੰਡੀ ਫਿਲੌਰ ਜ਼ਿਲ੍ਹਾ ਜਲੰਧਰ, ਜੋ ਕਈ ਦਿਨਾਂ ਤੋਂ ਘਰੋਂ ਪਰਿਵਾਰ ਸਮੇਤ ਫਰਾਰ ਹੈ, ਉਸ ਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਮਾਨਯੋਗ ਅਦਾਲਤ ਪਾਸੋਂ ਸਰਚ ਵਾਰੰਟ ਹਾਸਲ ਕਰਕੇ ਰਿਤਿਸ਼ ਉਰਫ ਰਾਹੁਲ ਦੇ ਘਰ ਤਲਾਸ਼ੀ ਦੇ ਵਿੱਚ ਇਸ ਦੇ ਘਰੋਂ ਇੱਕ ਰਾਈਫਲ 12 ਬੋਰ, ਚਾਰ ਕਾਰਤੂਸ ਜਿੰਦਾ, ਦੋ ਰੌਂਦ ਜਿੰਦਾ, 7.5 ਐਮਐਮ, ਅਮਰੀਕੀ ਡਾਲਰ 1400 ਤੇ ਭਾਰਤੀ ਕਰੰਸੀ 5,50,000 ਰੁਪਏ ਬਰਾਮਦ ਕੀਤੇ ਗਏ ਹਨ। ਫਿਲਹਾਲ ਪੁਲਿਸ ਦੋਸ਼ੀ ਰਿਤਿਸ਼ ਉਰਫ ਰਾਹੁਲ ਦੀ ਭਾਲ ਕਰ ਰਹੀ ਹੈ। ਤੁਸੀਂ ਵੇਖੋ Trending Phillaur News ਚੈਨਲ ਤੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ ਫਿਲੌਰ ਤੋਂ।
ਦਾ ਜੀ, 18 ਤਰੀਕ ਨੂੰ ਅਟਵਾਲ ਕਲੋਨੀ ਗੜਾ ਦੇ ਵਿੱਚ ਮਨਦੀਪ ਸਿੰਘ ਗੋਰਾ, ਜੋ ਕਿ ਪ੍ਰਾਪਰਟੀ ਡੀਲਿੰਗ ਦਾ ਵੀ ਕੰਮ ਕਰਦੇ ਨੇ, ਸਮਾਜ ਸੇਵਕ ਵੀ ਨੇ, ਉਹਨਾਂ ਦੇ ਉੱਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਸੀਗੇ ਸੰਜੇ ਸ਼ਰਮਾ, ਸੰਜੀਵ ਸ਼ਰਮਾ ਜੀ, ਉਹਨਾਂ ਦੇ ਉੱਤੇ ਫਾਇਰ ਹੋ ਗਿਆ ਸੀਗਾ।
ਜੀ।
ਤੇ ਫਾਇਰ ਕਰਨ ਵਾਲੇ ਦੋ ਐਕਿਊਜ਼ਡ ਸੀ ਮੌਕੇ ਤੇ, ਨਾਲ ਥਾਰ ਗੱਡੀ ਵੀ ਆਈ ਸੀ।
ਜੀ।
ਉਹਦੇ ਵਿੱਚ ਕੇਸ ਰਜਿਸਟਰ ਕੀਤਾ ਗਿਆ ਸੀ 336 ਨੰਬਰ, ਅੰਡਰ ਸੈਕਸ਼ਨ 307 ਤੇ ਆਰਮਜ਼ ਐਕਟ ਦੇ ਤਹਿਤ।
ਜੀ।
ਤੇ ਉਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚ ਕੁਝ ਹੋਰ ਨਾਮ ਵੀ ਸਾਹਮਣੇ ਆਏ ਸੀ, ਜਿਹਦੇ ਵਿੱਚੋਂ ਦੋ ਐਕਿਊਜ਼ਡ ਨੂੰ ਐਪਰੀਹੈਂਡ ਕੀਤਾ ਗਿਆ ਸੀ। ਇੱਕ ਕਰਨ ਸੀਗਾ ਜੀ ਤੇ ਇੱਕ ਮੁੰਡਾ ਗੁਰਕੀਰਤ। ਦੋਨਾਂ ਕੋਲੋਂ ਦੋ ਗੱਡੀਆਂ ਰਿਕਵਰ ਹੋਈਆਂ ਸੀ। ਜੋ ਵਾਰਦਾਤ 'ਚ ਗੱਡੀ ਥਾਰ ਯੂਜ਼ ਹੋਈ ਸੀ, ਉਹ ਵੀ ਰਿਕਵਰ ਹੋ ਗਈ ਸੀਗੀ।
ਜੀ।
ਤੇ ਤਦ ਦੇ ਉਹ ਐਬਸਕੌਂਡ ਕਰ ਰਹੇ ਸੀਗੇ, ਜਿਨ੍ਹਾਂ ਦੀ ਐਲਓਸੀ ਵੀ ਜਾਰੀ ਕੀਤੀ ਗਈ ਸੀ, ਜਿਨ੍ਹਾਂ ਦੇ ਵਾਰੰਟ ਵੀ ਲਏ ਗਏ ਸੀਗੇ।
ਜੀ।
ਤੇ ਉਸੇ ਡਿਊਰੇਸ਼ਨ 'ਚ ਲੀਗਲ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਉਹਨਾਂ ਦੇ ਹਾਊਸ ਦੇ ਸਰਚ ਵਾਰੰਟ ਲਏ ਗਏ ਸੀਗੇ।
ਜੀ।
ਕਿਉਂਕਿ ਉਹਨਾਂ ਦੇ ਘਰ ਵਾਲੇ ਸਾਰੇ ਹੀ ਫਰਾਰ ਨੇ।
ਜੀ।
ਤੇ ਜਦੋਂ ਸਰਚ ਵਾਰੰਟ ਲਏ ਗਏ ਨੇ, ਉਹਦੀ ਐਗਜ਼ੀਕਿਊਸ਼ਨ ਕੀਤੀ ਗਈ ਨੇ। ਐਗਜ਼ੀਕਿਊਸ਼ਨ 'ਚ ਪ੍ਰਾਈਵੇਟ ਗਵਾਹ ਰੱਖੇ ਗਏ ਨੇ। ਉੱਥੇ ਦੇ ਮੌਕੇ ਤੇ ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀਗਾ।
ਜੀ।
ਜਦੋਂ ਘਰ ਦੀ ਪ੍ਰੋਪਰ ਲੀਗਲ ਵੇ ਨਾਲ ਸਰਚ ਕੀਤੀ ਗਈ ਹੈ, ਤੇ ਇਹ ਜੋ ਸਰਚ ਕੀਤੀ ਗਈ ਸੀ, ਇਹ ਕੱਲ੍ਹ ਕੀਤੀ ਗਈ ਸੀਗੀ ਤੇ ਸਰਚ ਦੌਰਾਨ ਹੀ ਰਿਕਵਰੀ ਹੋਈ ਹੈ।
ਜੀ।
ਉਹਦੇ ਵਿੱਚ ਇੱਕ 12 ਬੋਰ ਰਾਈਫਲ ਬਰਾਮਦ ਹੋਈ ਹੈ।
ਜੀ।
ਚਾਰ ਉਹਦੇ ਜਿੰਦਾ ਕਾਰਤੂਸ ਬਰਾਮਦ ਹੋਏ ਹੈ।
ਜੀ।
ਉਸ ਤੋਂ ਇਲਾਵਾ ਗਲੌਕ ਦੇ ਵੀ ਦੋ ਕਾਰਤੂਸ ਬਰਾਮਦ ਹੋਏ ਨੇ, 7.65।
ਜੀ।
ਜੀ।
ਤੇ ਉਸ ਤੋਂ ਇਲਾਵਾ ਉਹਨਾਂ ਦੇ ਜੋ ਦੋਸ਼ੀ ਆ, ਉਹਦੇ ਪੇਰੈਂਟਸ ਵੀ ਦੋਸ਼ੀ ਨੇ ਇਹਦੇ ਵਿੱਚ।
ਜੀ।
ਮਾਤਾ ਪਿਤਾ ਤੇ ਉਹਦੀ ਸਿਸਟਰ, ਉਹ ਵੀ ਐਕਿਊਜ਼ਡ ਨੇ ਇੱਕ ਹੋਰ ਕੇਸ ਦੇ ਵਿੱਚ। ਉਹ ਤਿੰਨਾਂ ਦੇ ਪਾਸਪੋਰਟ ਸਾਨੂੰ ਰਿਕਵਰ ਹੋਏ ਹੈ।
ਜੀ।
ਉਸ ਤੋਂ ਇਲਾਵਾ ਕੈਸ਼ ਰਿਕਵਰ ਕੀਤਾ ਗਿਆ ਹੈ, 5,50,000 ਰੁਪਇਆ ਇੰਡੀਅਨ ਕਰੰਸੀ ਕੈਸ਼ ਰਿਕਵਰ ਹੋਇਆ ਹੈ।
ਜੀ।
ਉਸ ਤੋਂ ਇਲਾਵਾ ਫੋਰਨ ਕਰੰਸੀ ਵੀ ਮਿਲੀ ਹੈ, ਜਿਹਦੇ ਵਿੱਚ 1400 US dollar ਤੇ ਮਿਲੇ ਗਏ ਹੈ, ਜਿਹਦੇ ਸੰਬੰਧੀ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਇਨਫੋਰਮ ਕੀਤਾ ਗਿਆ ਹੈ।
ਜੀ। ਜੀ।
ਫਰਦਰ ਉਹ ਇਸ ਚੀਜ਼ ਦੀ ਉਹ ਤਫਤੀਸ਼ ਕਰਨਗੇ ਕਿ ਕਿਆ ਇੰਨੀ ਕਰੰਸੀ ਕੋਈ ਬੰਦਾ ਰੱਖ ਸਕਦਾ ਹੈ ਕਿ ਨਹੀਂ ਰੱਖ ਸਕਦਾ ਹੈ।
ਜੀ।
ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ, ਲੈਟਰ ਉਹਨਾਂ ਨੂੰ ਇਸ਼ੂ ਕਰ ਦਿੱਤੀ ਗਈ ਹੈ।
ਜੀ।
ਤੇ ਹੁਣ ਇਸ ਮੁਕੱਦਮੇ 'ਚ ਇਹ ਚੀਜ਼ਾਂ ਰਿਕਵਰ ਹੋਈਆਂ।
ਸਰ।
ਕੋਈ ਟੀਮਾਂ ਲੱਗੀਆਂ ਹੋਈਆਂ, ਹਜੇ ਮੇਨ ਆਰੋਪੀ ਐਬਸਕੌਂਡ ਹੈਗਾ ਹੈ।
ਜੀ।
ਤੇ ਜੋ ਲੀਗਲ ਪ੍ਰੋਸੀਜਰਸ ਹੈਗੇ ਨੇ, ਉਹਦੇ ਵਾਰੰਟ, ਸਰਚ ਵਾਰੰਟ, ਸਾਰੀਆਂ ਚੀਜ਼ਾਂ ਨੂੰ ਫਾਲੋ ਅਪ ਕੀਤਾ ਜਾ ਰਿਹਾ ਤੇ ਟੀਮਾਂ ਉਹਦੇ ਮਗਰ ਲੱਗੀਆਂ ਹੋਈਆਂ।
ਜੀ।
ਪਰ ਹਾਲ ਦੀ ਘੜੀ ਉਹ ਆਊਟ ਆਫ ਡਿਸਟ੍ਰਿਕਟ ਹੈ, ਅਦਰ ਸਟੇਟਸ ਵੀ ਰੇਡ ਕੀਤੀ ਗਈ ਸੀ। ਤੇ ਪਹਿਲੇ ਉਹਦਾ ਇੱਕ ਕੋ ਐਕਿਊਜ਼ਡ ਹੋਰ ਸੀਗਾ, ਜਿਹਦੇ ਨਾਲ ਉਹਦਾ ਪਤਾ ਲੱਗਾ ਸੀ ਕਿ ਉਹ ਨਾਲ ਹੈ ਗੁਰਕੀਰਤ, ਉਹਨੂੰ ਉੱਤਰਾਖੰਡ ਚੋਂ ਗ੍ਰਿਫਤਾਰ ਕੀਤਾ ਗਿਆ ਹੈ।
ਜੀ।
ਟੂਵਰਡਸ ਕਾਠਮਾਂਡੂ ਸਾਈਡ ਜਾ ਰਿਹਾ ਸੀ, ਉੱਥੇ ਉਹਨੂੰ ਐਪਰੀਹੈਂਡ ਕੀਤਾ ਗਿਆ। ਉਹਦੀ ਗੱਡੀ ਯੂਜ਼ ਹੋਈ ਸੀ, ਉਹਦੀ ਗੱਡੀ ਸੀਗੀ, ਉਹ ਵੀ ਰਿਕਵਰ ਕੀਤੀ ਗਈ ਸੀਗੀ। ਨਹੀਂ, ਐਦਾਂ ਦੀ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਜਿਸ ਦਿਨ ਇਹ ਹੋਇਆ ਸੀਗਾ, ਅਸੀਂ ਉਹਨਾਂ ਦੇ ਘਰ ਰੇਡ ਕੀਤੀ ਸੀ।
ਜੀ।
ਉਸ ਦਿਨ ਤੋਂ ਘਰ ਬੰਦ ਸੀਗਾ।
ਓਕੇ।
ਤੇ ਉਹਦੇ ਵਿੱਚ ਐਕਸੈਸ ਕੋਈ ਨਹੀਂ ਸੀਗੀ। ਉਹਨਾਂ ਦੇ ਪੜੋਸੀਆਂ ਨੂੰ ਤੇ ਨਾਲ ਦੇ ਲੋਕਾਂ ਨੂੰ ਅਸੀਂ ਆਗਾਹ ਕਰਕੇ ਆਏ ਸੀਗੇ ਕਿ ਕੋਈ ਵੀ ਅਗਰ ਤੁਹਾਨੂੰ ਅਨਵਾਂਟਡ ਬੰਦਾ ਇੱਥੇ ਦਿਖੇਗਾ, ਸਾਨੂੰ ਦੱਸਿਓ। ਉਹਨਾਂ ਦੇ ਘਰ ਉਸ ਟਾਈਮ ਤੇ ਦੋ ਸਕੂਟੀਆਂ ਖੜੀਆਂ ਸੀਗੀਆਂ ਜੋ ਉਹਨਾਂ ਦੀਆਂ ਹੈਗੀਆਂ।
ਜੀ।
ਤੇ ਉਹ ਵੀ ਐਜ਼ it is ਉੱਥੇ ਖੜੀਆਂ। ਕੱਲ ਜਦੋਂ ਅਸੀਂ ਸਰਚ ਗਿਆ, ਜੋ ਜੋ ਜਿੱਦਾਂ ਜਿੱਦਾਂ ਪਹਿਲੇ ਅਸੀਂ ਜਦੋਂ ਫਸਟ ਟਾਈਮ ਉੱਥੇ ਰੇਡ ਕੀਤੀ ਸੀ, ਬਿਲਕੁਲ ਸੇਮ ਹੀ ਸੀਗਾ। ਕੋਈ ਵੀ ਚੀਜ਼ ਦੇ ਨਾਲ ਇਦਾਂ ਨਹੀਂ ਲੱਗਦਾ ਕਿ ਕੋਈ ਛੇੜਖਾਨੀ ਕੀਤੀ ਗਈ ਹੋਵੇ। ਦੇਖੋ ਜੀ, ਜੋ ਫੋਰਨ ਦੇ ਵਿੱਚ ਉਹਦੇ ਵੱਲੋਂ ਕੋਈ ਆਫੈਂਸ ਹੋਇਆ, ਉਹਦੇ ਰਿਗਾਰਡਿੰਗ ਤੇ ਸਾਨੂੰ ਕੋਈ ਨਹੀਂ ਹੈ, ਪਰ ਇੰਡੀਆ 'ਚ ਉੱਤੇ ਕੋਈ ਮੁਕੱਦਮਾ ਦਰਜ ਨਹੀਂ। ਪਰ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ, ਵੈਪਨਸ ਰਿਕਵਰ ਹੋਏ ਹੈ, ਅਗਰ ਉਹ ਬੰਦਾ NRI ਹੈ ਤੇ ਇੰਨੇ ਵੈਪਨਸ ਉਹ ਕਿਉਂ ਰੱਖ ਰਿਹਾ ਸੀਗਾ, ਫੋਰਨ ਕਰੰਸੀ ਇੰਨੀ ਕੈਰੀ ਕਰ ਰਿਹਾ ਸੀਗਾ?
ਜੀ। ਜੀ।
ਤੇ ਕੁਝ ਲੱਗਦਾ ਹੈ ਕਿ ਵੀ ਉਹ ਕੋਈ ਅੱਛਾ ਇਨਸਾਨ ਨਹੀਂ ਸੀ, ਮਾੜਾ ਅਨਸਰ ਹੀ ਹੋਏਗਾ ਜੋ ਇੰਨਾ ਵੈਪਨਸ ਵੀ ਕੈਰੀ ਕਰ ਰਿਹਾ ਤੇ ਇਹ ਮਨੀ ਵੀ ਕੈਰੀ ਕਰ ਰਿਹਾ। ਉਹ ਮਨੀ ਕਿਸ ਚੀਜ਼ ਲਈ ਉਹ ਯੂਜ਼ ਕਰ ਰਿਹਾ ਸੀ, ਉਹ ਉਹਦੇ ਸੋਰਸ ਕਿਆ ਸੀਗੇ?
ਜੀ।
ਤੇ ਕਿਆ ਉਹ ਫਰਦਰ ਇਹਨਾਂ ਕੁਝ ਹੋਰ ਹਥਿਆਰ ਲੈਣਾ ਚਾਹੁੰਦਾ ਸੀ ਜਾਂ ਕੀ ਕਰਨਾ ਚਾਹੁੰਦਾ ਸੀ, ਉਹਦੇ ਬਾਰੇ ਹੁਣ ਅੱਗੇ ਜਦੋਂ ਇਹ ਫਰਦਰ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ। ਜੋ ਇਹ ਪੈਸਾ ਹੈ, 5.5 ਲੱਖ ਰੁਪਏ ਕੈਸ਼ ਹੈ, ਪਲੱਸ ਜੋ ਫੋਰਨ ਕਰੰਸੀ ਹੈ, ਇਹ ਕਿਸ ਚੀਜ਼ ਲਈ ਯੂਜ਼ ਕਰ ਰਿਹਾ ਸੀ?
ਜੀ ਜੀ।